ਪਹਿਲਾਂ ਪਹਿਲਾਂ ਤਾਂ ਮੇਰੇ ਤੇ ਵੀ ਹੱਸਦੇ ਰਹੇ ਆ ਆ ਬੰਦੇ ਲੀਡਰ ਪੰਜਾਬ ਵਾਲੇ ਜਦੋਂ 2014 ਚ ਪਹਿਲੀ ਵਾਰ ਮੈਂ ਖੜਾ ਹੋਇਆ ਸੰਗਰੂਰ ਤੋਂ ਲੜਿਆ ਐਮਪੀ ਦੀ ਚੋਣ ਤਾਂ ਮੇਰੇ ਸਾਹਮਣੇ ਸੁਦੇਸ਼ ਸਿੰਘ ਢੀਂਸੇ ਵਰਗੇ ਵੱਡੇ ਵੱਡੇ ਦਿੱਗਜ ਜਿਹੜੇ ਕਹਿੰਦੇ ਅਸੀਂ ਕਦੇ ਹਾਰਤੇ ਨਹੀਂ ਜਾਂਦੇ ਪੀੜੀਆਂ ਤੋਂ ਉਹ ਮਜ਼ਾਕ ਕਰਦੇ ਸੀ ਸਟੇਜ ਤੋਂ ਸਟੇਜ ਤੋਂ ਮੇਰੇ ਬਾਰੇ ਬੋਲਦੇ ਸੀ ਉਹ ਕਹਿੰਦਾ ਮੈਂ ਆਉਂਦਾ ਸੀ ਗੱਡੀ ਚ ਕਿਤੇ ਕੰਧ ਦੇ ਉੱਤੇ ਨਾ ਭਗਵੰਤ ਮਾਨ ਦਾ ਇਦਾਂ ਪੋਸਟਰ ਲੱਗਿਆ ਦੇਖਿਆ ਹੱਥ ਬੰਨੇ ਹੋਇਆ ਸੀ ਕਹਿੰਦਾ ਮੈਨੂੰ ਬੜਾ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਫਿਰ ਉਹਦਾ ਜਵਾਬ ਦਿੱਤਾ ਮੈਂ ਕਿ ਪੀਨਸਾ ਸਾਹਿਬ ਜਿੰਨੇ ਚਿਰ ਵੋਟਾਂ ਨਹੀਂ ਪੈਂਦੀਆਂ ਉਹਨਾਂ ਚਿਰ ਮੇਰੀ ਫੋਟੋ ਦੇਖ ਕੇ ਹੱਸ ਲੋ ਰਿਜ਼ਲਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋ ਅੱਜ ਰੋਂਦੇ ਨਹੀਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ अज सारे घरे बैठे है जी ये मैं ओकात नहीं।, नहीं है, है। नवजोत सिद्धू हार जाए चनी हार जूगा कैप्टन हार जू मलूके पठला ब्रह्मपुर पता नहीं कौन कौन रगड़ेगा उल इतना दिल्ली ची पे भी किया हूं भी किया 2022 ਦੇ ਵਿੱਚ 117 ਸੀਟਾਂ ਪੰਜਾਬ ਦੀਆਂ 92 ਆਈਆਂ ਦੋ ਹੋਰ ਬਾਈਲੈਕਸ਼ਨ ਆ ਗਏ ਉਹ ਵੀ ਜਿੱਤ ਕੇ 94 ਹੋ ਗਈਆਂ ਭਾਜਪਾ ਦੀਆਂ ਕਿੰਨੀਆਂ ਨੇ ਭਾਜਪਾ ਦੇ ਪੰਜਾਬ ਚ ਕਿੰਨੀਆਂ ਨੇ ਪਤਾ ਦੋ ਚਾਹੇ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ 2015 ਚ ਤੁਸੀਂ ਵੀ ਤਿੰਨ ਹੀ ਦਿੱਤੀਆਂ ਸੀ ਉਹ ਵੀ ਚਲੋ ਸਕੂਟਰ ਤੇ ਤੀਜੀ ਸਵਾਰੀ ਲਾਉ ਕਰ ਦਾਂਗੇ ਤੇ 2020 ਚ ਤੁਸੀਂ ਚਾਰਕ ਵਧਾਤੀਆਂ 9 ਵਾਤੇ ਕਰਤੇ ਹੋਰ ਕੀ ਹੈ ਹੁਣ ਫੇਰ ਸਕੂਟਰ ਤੇ ਲੈ ਕੇ ਆਓ ਨੋ ਬਾਦ ਹੋਇਆ। ਇਹ ਕਾਂਗਰਸ ਨੂੰ ਮੈਂ ਕੋਈ ਬ람ਪਨ ਦਿੰਦਾ ਉਹ ਆਪਣਾ ਰਿਕਾਰਡ ਕਾਇਮ ਰੱਖਣਗੇ। ਕਾਂਗਰਸ ਨੂੰ ਇਸ ਤਿੰਨਾਂ ਵੋਟਾਂ 'ਚ ਕੋਈ ਘਾਟਾ ਨਹੀਂ ਪੈਣ ਵਾਲਾ। ਉਹਨਾਂ ਦੇ ਪਹਿਲਾਂ ਵੀ ਜ਼ੀਰੋ ਸੀ ਹੁਣ ਵੀ ਜ਼ੀਰੋ ਹੈ। ਜ਼ੀਰੋ ਹੋ ਗਈ ਤੇ ਤੀਜੀ ਵਾਰ ਜ਼ੀਰੋ ਰਹੋਗੀ ਉਹਨਾਂ ਨੂੰ ਕੋਈ ਘਾਟਾ ਨਹੀਂ ਪੈਂਦਾ। ਠੀਕ ਹੈ ਨਾ? ਹੁਣ ਮਾਇਨਸ ਤਾਂ ਜਾ ਨਹੀਂ ਸਕਦੇ ਵਿਚਾਰੇ। ਠੀਕ ਹੈ ਨਾ? ਸੋ ਇਸ ਕਰਕੇ ਤੁਹਾਡੇ ਕੋਲ ਆਇਆ ਕਿ ਲੋੜੀ ਵੀ ਮਨਾਉਣੀ ਹੈ। ਨਾਲ ਤਲਿਤਾਂ ਦੀ ਜੜ ਚੁੱਲ੍ਹੇ ਵੀ ਪਾਉਂਦੀਆਂ ਆ ਹੁਣ ਤੁਸੀਂ ਦੇਖ ਲਓ ਪਹਿਲਾਂ ਇਹ ਅਰਵਿੰਦ ਕੇਜਰੀਵਾਲ ਜੀ ਨੂੰ ਕਹਿੰਦੇ ਸੀ بجلی ਫ੍ਰੀ ਮਹਿਲਾਵਾਂ ਨੂੰ ਸਾਡੇ ਮਾਵਾ ਪੈਣਾ ਨੂੰ ਬੱਸਾਂ 'ਚ ਸਫਰ ਫ੍ਰੀ ਪਾਣੀ ਫ੍ਰੀ ਇਹ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਕੇਜਰੀਵਾਲ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਅੱਜ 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 ਦੇ ਦਿਨ 17 ਤਰੀਕ ਨੂੰ ਭਾਜਪਾ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਤੋਨੇ ਕੀ ਕਿਹਾ ਹੈ ਲੇਡੀਜ਼ ਨੂੰ ਮਹਿਲਾਵਾਂ ਨੂੰ 2500 ਰੁਪਏ ਦੇਵਾਂਗੇ ਪੱਤਰਕਾਰ ਮੈਨੂੰ ਕਹਿੰਦੇ ਐਂ ਕਹਿੰਦਾ ਮੈਂ ਕਿਹਾ ਸਾਡੇ ਵਾਲਿਆਂ ਤਾਂ ਰਿਓੜੀਆਂ ਕਹਿੰਦੇ ਸੀ ਆ ਪਾਪੜ ਵਟਣ ਲੱਗਿਆ ਹਾਂ ਮੈਂ ਕਿਹਾ ਪਹਿਲਾਂ 15 ਲੱਖ ਖਾਲਾ ਤਾਂ ਦੇ ਦਿਓ ਆ ਗਿਆ ਜੀ ਘਰੇ ਛੁੱਟ ਸਾਰੇ ਦੇ ਬਾਲੇ ਦੁਖੀ ਨਾ ਹੋ ਸਾਡੇ ਵੀ ਨਹੀਂ ਆਇਆ ਕਿਸੇ ਦਾ ਨਹੀਂ ਆਇਆ ਕਹਿੰਦੇ ਜੁਮਲਾ ਸੀ ਜੁਮਲਾ ਸੀ ਉਧਰ ਮੈਂ ਪਾਰਲੀਮੈਂਟ ਜਦੋਂ MP ਸੀ ਮੈਂ ਬੋਲਿਆ ਸੀ ਮਗਾ ਮੋਦੀ ਜੀ 15 ਲੱਖ ਕੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ 15 ਲੱਖ ਕੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਮੈਂ ਸੋਚਦਾ ਹੂੰ ਤਾਂ ਸਿਆਹੀ ਸੁੱਕ ਜਾਂਦੀ ਹੈ ਹਰ ਬਾਤ ਹੀ ਜੁਮਲਾ ਨਿਕਲੀ ਅਬ ਤਾਂ ਇਹ ਵੀ ਸ਼ੱਕ ਹੈ ਕਿ ਚਾਹ ਬਣਾ ਨਹੀਂ ਆਉਂਦੀ ਹੈ ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਉਹ ਵੀ ਛੁੱਟ ਗਿਆ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਜੋੜ ਦਿੰਦੇ ਆ ਯਾਰ ਉਹ ਕੱਪ ਚੱਲ ਰਹੇ ਆ ਦੇਸ਼ ਚਾਰਾ ਆ ਕੇ ਗੋਖ ਨਾਥ ਰੇ ਤੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਬੈਠ ਕੇ ਧਾਰਮਿਕ ਵਿਚਾਰਾ ਕੀਤੀਆਂ ਸੀ ਉਹਨਾਂ ਦੋਨਾਂ ਦੇ ਜਨਮ ਚ 2200 ਸਾਲ ਦਾ ਫਰਕ ਹੈ ਬਾਬਾ ਕੁਝ ਵੀ ਕਹਿ ਦਿੰਗੇ ਯਾਰ ਉੱਥੇ ਚਲੇ ਗਏ ਮੋਦੀ ਜੀ ਚੰਦਰਯਾਨ ਜਦੋਂ ਲਾਂਚ ਕੀਤਾ ਬਾਅਦ ਤੱਕ ਅਗਰ ਲੱਭੇ ਨਹੀਂ ਗਦਰ ਗਿਆ ਜਦੋਂ ਚੰਦਰਯਾਨ ਲਾਂਚ ਕੀਤਾ ਹੈ ਇਸਰੋ ਨੇ ਸ਼੍ਰੀ ਹਰੀਕੋਟਾ ਤੋਂ ਪਤਾਨ ਮੰਤਰੀ ਚਲੇਗੇ ਮੈਂ ਵੀ ਦੇਖ ਖਾਂ ਮੇਗਾ ਲਾਈਵ ਚੱਲ ਰਿਹਾ ਪ੍ਰਧਾਨ ਮੰਤਰੀ ਕੀ ਬੋਲਣਗੇ ਉੱਥੇ ਜਾ ਕੇ ਕਹਿੰਦੇ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ ਮੈਂ ਮੱਥੇ ਤੇ ਹੱਥ ਮਾਰਿਆ ਮੈਂ ਕਿਹਾ ਅਠ ਨਹੀਂ ਨਾ ਸਕੀ ਜੀੜ ਨਹੀਂ ਲੱਗਦਾ ਇਸਰੋ ਚ ਕੀ ਕੰਮ ਇਹਨਾਂ ਦਾ ਬਈ ਉਹ ਤਾਂ ਸਾਇੰਸ ਵਾਲਿਆਂ ਦਾ ਕੰਮ ਹੈ ਪੜੇ ਲਿਖੇ ਬੰਦੇ ਦਾ ਕੰਮ ਹੈ ਇਸਰੋ ਨਾਲ ਹੁਣ ਨਾਤਾ ਕਿਵੇਂ ਜੋੜੂਗਾ ਇਹ ਚਲੋ ਦੇਖ ਰਿਹਾ ਮੈਂ ਕਿਹਾ कहने जब मैं स्कूल जाता था तीसरी चौथी क्लास में पढ़ता था तो पढ़ाई में, में मेरा हाथ तंग था इसलिए हर टीचर मुझे इसरो इस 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 से मेरा पुराना नाता है। चली जाना यार देश सो so, भी तो यकीन ना करो इन्हीन ना करो ਆਮ ਲੋਕਾਂ ਨੂੰ ਅਗਲੇ ਕਾਰਵਿੰਦ ਕੇਜਰੀਵਾਲ ਨੇ ਰਾਮਲੀਲਾ ਮੈਦਾਨ ਚੋਂ ਇੱਕ ਛੋਟਾ ਜਿਹਾ ਕਾਫਲਾ ਕੱਟਿਆ ਉਹ ਦਿੱਲੀ ਚ ਵੱਧਦਾ ਗਿਆ ਵੱਧ ਗਿਆ ਉਹਦੀ ਗੂੰਜ ਪੰਜਾਬ ਚ ਪਹੁੰਚੀ ਪੰਜਾਬ ਸਰਕਾਰ ਬਣ ਗਈ ਉਸ ਤੋਂ ਬਾਅਦ ਐਮਸੀਡੀ ਦੇ ਵਿੱਚ ਇੱਥੇ ਐਮਸੀਡੀ ਜਿੱਤੀ ਮੇਅਰ ਬਣਿਆ ਉਸ ਤੋਂ ਬਾਅਦ ਚੰਡੀਗੜ੍ਹ ਚ ਸਾਡਾ ਮੇਅਰ ਬਣਿਆ ਉਸ ਤੋਂ ਬਾਅਦ ਗੁਜਰਾਤ ਦੇ ਵਿੱਚ 5 ਐਮਐਲਏ ਉਸ ਤੋਂ ਬਾਅਦ ਗੋਆ ਚ 2 ਐਮਐਲਏ ਉਸ ਤੋਂ ਬਾਅਦ ਇੱਥੋਂ 7 ਸੱਤ ਦੇ ਇੱਥੋਂ 3 ਰਾਜ ਸਭਾ ਦੇ एमपी ਪੰਜਾਬ ਤੋਂ 7 ਦੇ 7 ਰਸਮਾਂ ਦੇ ਐਮਪੀ 3 ਸਾਡੇ ਹੁਣ ਲੋਕ ਸਭਾ ਪੰਜਾਬ ਤੋਂ ਸੁਬੀਰੋ ਆਮ ਆਦਮੀ ਪਾਰਟੀ ਸਿਰਫ 10 ਸਾਲਾਂ ਚ ਨੈਸ਼ਨਲ ਪਾਰਟੀ ਬਣ ਗਈ ਜੇ ਤੁਹਾਡੇ ਕਰਕੇ ਇੰਨਾ ਜਲਦੀ ਕਿਸੇ ਪਾਰਟੀ ਨੇ ਰਾਈਜ਼ ਨਹੀਂ ਕੀਤਾ ਇਸੇ ਕਰਕੇ ਇਹ ਹੁਣ ਫਿਰਦੇ ਨੇ ਕਿ ਯਾਰ ਜੇ ਦਿੱਲੀ ਐਸ ਵਾਰ ਜਿੱਤ ਗਏ ਜੇ ਅਰਵਿੰਦ ਕੇਜਰੀਵਾਲ ਚੌਥੀ ਵਾਰ ਜਿੱਤ ਗਿਆ ਫਿਰ ਟੌਪ ਗੇਅਰ ਪੈ ਜਾਣੇ ਫਿਰ ਆਪਾਂ ਧੁੱਫੜਿਆ ਨਹੀਂ ਜਾਣਾ ਜਿਵੇਂ ਜਹਾਜ ਆਉਂਦੀਆਂ ਜਦੋਂ ਉੱਪਰ ਜਾ ਕੇ ਉਹ ਸੀਟ ਬੈਲਟ ਦੇ ਸਾਈਨ ਆਫ ਹੋ ਜਾਂਦੇ ਨੇ ਫਿਰ ਆਪਾਂ ਸੇਫ ਜ਼ੋਨ ਚ ਚਲੇ ਜਾਵਾਂਗੇ ਫਿਰ ਇੱਥੇ ਆਉਣਾ ਸੀ ਸੈਂਟਰ ਚ ਫਿਰ ਦੇਖ ਸਕਦਾ ਕੋਈ ਇਥੇ ਕਰਕੇ ਹਰ ਹਿੱਲਾ ਵਰਤ ਰਹੇ ਨੇ ਝਰਜੀ ਵੋਟਾਂ ਆਪਦੀ ਮਰਜੀ ਵੋਟਾਂ ਜਿਹੜਾ ਪਾਓ ਕਿ ਇੱਕ ਵਾਰੀ ਹਰਾਓ ਪਰ ਲੋਕਾਂ ਨੂੰ ਕਿੰਨੇ ਐਦਾਂ ਕਿਵੇਂ ਹਰਾ ਦਿੰਦੇ ਸਾਡੇ ਤੇ ਪਰਚੇ ਪਾ ਦਿੰਦੇ ਨੇ ਮਨੀ ਸਸੋਧੀਆਂ ਨੇ ਸਕੂਲ ਬਣਾਏ ਅੰਦਰ ਕਰੋ ਸਤਿੰਦਰ ਜਾਨ ਨੇ ਹਸਪਤਲ ਬਣਾਏ ਅੰਦਰ ਕਰ ਦੋ ਸੰਜੇਤ ਸਿੰਘ ਰਾਜ ਸਭਾ ਜੀ ਬੋਲਦਾ ਹੈ ਅੰਦਰ ਕਰੋ ਇਹਨਾਂ ਸਾਰਿਆਂ ਦਾ ਪ੍ਰਧਾਨ ਕੇਂਦਰੀਵਾਲ ਅੰਦਰ ਕਰ ਦੋ ਭਾਈ ਸਾਹਿਬ ਡਰਾ ਰਹੇ ਹੋ ਇयां ਫੇ ਦੋ ਚਾਰ ਬੀਜੇਪੀ ਵਾਲੇ ਵੀ ਆਏ ਹੋਗੇ ਆਉਣਾ ਪੈਂਦਾ ਵਿਚਾਰਿਆਂ ਨੂੰ ਉਹਨਾਂ ਨੂੰ ਉਹਨਾਂ ਨੇ ਜਾ ਕੇ ਦੱਸਣਾ ਹੁੰਦਾ ਆਪਣੇ ਆਪਾਂ ਨੂੰ ਵੀ ਕੀ ਚੱਲ ਰਿਹਾ ਸੀ ਲੋਕ ਉਹਨਾਂ ਨੂੰ ਮੈਂ ਕਹਿ ਦਿੰਦਾ ਕਿ ਆ ਸ਼ੇਰ ਸੁਣਾ ਦਿਓ ਕਿ ਆ ਕਿ ਆ ਸੀ ਭਗਵੰਤ ਮਾਨ ਨਿਲਕ ਨਗਰ ਆਏ ਸੀ ਜਰਨੈਲ ਸਿੰਘ ਕੋਲੇ कि हम वो पत्ते नहीं हम वो पत्ते नहीं जो शाख से टूट कर गिर जाएंगे आंधियों को कह दो अपनी औकात में रहें अभी डर नहीं है अभी पिंड चो आए हुए हैं पत्रकारों ने मैंने पूछा मैं कहते भी पंजाब और दिल्ली में आपने बीजेपी की आंधी को कैसे रोका कोई इंटरव्यू चल रही थी हिंदी चैनल देखते बीस में ਦਿੱਲੀ ਨੇ 22 ਦੇ ਪੰਜਾਬ ਮੈਂ ਆਪਣੇ ਕਿਵੇਂ ਬੀਜਪੀ ਕੇ ਆਂਦਰੀ ਕੋ ਰੋਕਾ ਮੈਂ ਕਹਾਂ ਜੀ ਸਿੱਧਾ ਜਿਹਾ ਜਵਾਬ ਹੈ ਇਹ ਚ ਕਿਹੜਾ ਰਾਕਟ ਸੈਂਸ ਹੈ ਮੈਂ ਕਹਾਂ ਜੀ ਬੀਜਪੀ ਦਾ ਚੋਣ ਨਿਸ਼ਾਨ ਕੀ ਹੈ ਜਨਾਬ ਚਿੰਨ ਕੀ ਹੈ ਕਮਲ ਦਾ ਫੁੱਲ ਮੈਂ ਕਹਾਂ ਜੀ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਝਾੜੂ ਮੈਂ ਕਹਾਂ ਜੀ ਕਮਲ ਦਾ ਫੁੱਲ ਕਿੱਥੇ ਉਗਦਾ ਹੈ ਕਹਿੰਦੇ ਚਿਪਕੜ ਚ ਮੈਂ ਕਹਾਂ ਜੀ ਝਾੜੂ ਦਾ ਕੀ ਕੰਮ ਹੈ ਘਰ ਚ ਕਿੱਟੜ ਦੀ ਸਫਾਈ ਕਰਨਾ ਮੈਂ ਕਹਾਂ ਜੀ ਅਸੀਂ ਝਾੜੂ ਨਾਲ ਚਿੱਕੜ ਸਾਫ ਕਰਤਾ ਪੰਜਾਬ ਤੇ ਦਿੱਲੀ ਚ कमल का फुल उगे ही नहीं आगा, आगा, आगा। है so, इस करके को आया क्योंकि अरविंद केजरीवाल जरैल सिंह वर्गे जेडे लोग ने ये थोड़े दिलों से राज कर देना दिलों से राज कर दे, राज कर दे। मैं कहूंगा हुकूमत वो करते हैं जिनका दिलों पर राज होता है यू कहने को तो मुर्गे के सर पर भी ताज होता है ਸੋ ਜਿਹੜੇ ਦਿਲਾਂ ਤੇ ਰਾਜ ਕਰਦੇ ਆ ਉਹ ਹੀ ਹਕੂਮਤਾਂ ਕਰਦੇ ਆ ਕਿਸੇ ਕਰਕੇ ਤੁਸੀਂ ਸਾਨੂੰ ਪਿਆਰ ਦੇ ਰਹੇ ਹੋ ਇਹ ਤੁਹਾਡਾ ਪਿਆਰ ਹੈ ਕਿ ਤੁਸੀਂ ਮੇਰੀ ਗੱਡੀ ਦੇਖ ਲਿਓ ਮੈਂ ਅੱਜ ਕਿੱਥੇ ਗਿਆ ਪਹਿਲਾਂ ਪਟੇਲ ਨਗਰ ਫਿਰ ਕਰੋਲ ਬਾਗ ਫਿਰ ਮੋਤੀ ਨਗਰ ਹੁਣ ਤੁਹਾਡੇ ਕੋਲ ਆ ਕੱਲ ਨੂੰ ਫੇਰ ਕੱਲ ਮੈਂ ਰੋਤਾਸ ਉਧਰ ਆਪਣਾ ਗਾਂਧੀ ਨਗਰ ਉਧਰ ਜਮਨਾਪਰ ਸੀ ਅੱਛਾ ਜਮਨਾਪਰ ਤੁਹਾਨੂੰ ਕੱਲ ਯਾਦ ਆਈ ਇਹ ਭਾਜਪਾ ਵਾਲੇ ਹਰੇਕ ਸਟੇਟ ਦੇ ਵਿੱਚ ਨਾ ਜਦੋਂ ਲੜਦੇ ਆ ਇਲੈਕਸ਼ਨ ਹਰ ਬਾਈ ਨਾਰਾ ਦਿੰਦੇ ਇਸ ਵਾਰ ਇਤਨੀ ਵਾਰ ਇਸ ਵਾਰ ਇਤਨੀ ਵਾਰ ਇਹ ਦਿੱਲੀ ਚ ਨਹੀਂ ਕਹਿੰਦੇ ਕਿਉਂਕਿ ਇਹਨੂੰ ਪਤਾ ਹੈ ਕਿ ਦਿੱਲੀ ਚ ਇਸ ਵਾਰ ਨਾ ਇੱਧਰ ਨਾ ਉੱਧਰ ਦਿੱਲੀ ਚ ਨਹੀਂ ਇਹ ਵਾਰ ਸੋ ਦਿੱਲੀ ਚ ਤਾਂ ਬਸ ਤੜੀ ਵਾਰ ਦਿੱਲੀ ਚ ਤੜੀ ਵਾਰ ਇਹਨਾਂ ਨੇ ਕੱਢੋ ਦਿੱਲੀ ਚ ਬਾਹਰ ਇਹਨਾਂ ਸੋ ਇਸ ਕਰਕੇ ਤੁਹਾਨੂੰ ਕਹਣਾ ਕਿ ਜਿੱਥੇ ਵੀ ਮੈਂ ਅਸੀਂ ਜਾਂਦੇ ਆਂ ਆਹੀ ਖੁੱਲ ਗੱਡੀ ਪਰ ਜਾਂਦੀ ਐ ਗੱਡੀ ਓਗੜੀ ਪੈਂਦੀ ਐ ਕਿ ਫੁੱਲ ਕੱਢ ਲੋ ਪੱਗ ਪਰ ਜਾਂਦੀ ਐ ਫੁੱਲਾਂ ਨਾਲ ਸ਼ਾਮ ਨੂੰ ਜਦੋਂ ਜਾਂਦੇ ਆ ਫੁੱਲੀ ਫੁੱਲ ਨਿਕਲਦੇ ਐ ਇਹ ਪਿਆਰ ਆ ਤੁਹਾਡਾ ਕਿਤੋਂ ਵੱਟ ਹੋਰ ਇਹਦੇ ਆ ਇਸ ਪਿਆਰ ਦਾ ਕਿਸੇ ਕਰੰਸੀ 'ਚ ਕੋਈ ਵੈਲਿਊ ਨਹੀਂ ਜੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਮੈਂ ਤਾਂ ਸੋਚਦਾ ਉਹਨਾਂ ਭਗਵੰਤ ਮਾਨਾਂ ਕੋਈ ਪੁਰਾਣੇ ਜਨਮਾਂ ਦੀ ਪੁੰਨ ਨੇ ਜਿਹੜਾ ਤੈਨੂੰ ਪਿਆਰ ਕਰਦੇ ਆ ਲੋਕ ਫੁੱਲ ਸੁੱਟਦੇ ਐ ਮਾਵਾਂ ਸਿਰ ਘੋਲੋਸ ਦਿੰਦੀਆਂ ਜਾਂਦਾ ਰਹੇ ਪੁੱਤ ਭੈਣਾਂ ਦੁਆਵਾਂ ਦਿੰਦੀਆਂ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਐ ਇਹ ਪੁਰਾਣੇ ਜਨਮਾਂ ਦਾ ਪੁੰਨੀਆਂ ਇੰਨਾ ਪਿਆਰ ਕਿਸੇ ਲੀਡਰ ਨੂੰ ਉਹ ਵੀ ਲੀਡਰ ਨੂੰ ਮੇਰਾ ਤੁਸੀਂ ਇਹ ਦੇਖ ਲਓ ਆਪੀ ਏਪੀ ਵਾਲੇ ਕਾਂਗਰਸੀ ਦਾ ਕਾਲੀਆਂ ਨੇ ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜੇ ਲੈ ਕੇ 31 ਜੇ ਉਂਗਲ ਨਾਲ ਲਿਜਾਂ ਸ਼ਾਮ ਪਛਲਾ ਤਾਂ ਲਈ ਜਾਂਦੀ ਹੈ ਸੋ ਇਹਨਾਂ ਨਾਲ ਨਹੀਂ ਪਰ ਤੂੰ ਤੜਕੀ ਉੱਠਿਓ 5 ਵਜੇ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਦਾ 5 ਤਰੀਕ ਨੂੰ ਸਵੇਰੇ ਹੀ ਉੱਠ ਕੇ ਬਾਈ ਗੁਰੂ ਦਾ ਨਾਮ ਜਪ ਕੇ ਇਸ਼ਨਾਨ ਕਰਕੇ ਸਿੱਧਾ ਪੋਲਿੰਗ ਬੂਥ ਚਲੇ ਜਾਇਓ ਜਰਨੈਲ ਸਿੰਘ ਦੀ ਬਹੁਤ ਸੋਹਣੀ ਫੋਟੋ ਲੱਗੀ ਹੋਊਗੀ ਈਵੀਐਮ ਤੇ ਸਾਹਮਣੇ ਚੜਦਾ ਨਿਸ਼ਾਨ ਹੋਊਗਾ ਬਟਨ ਦੱਬ ਦਿਓ ਤੇ ਵਾਪਸ ਆ ਜਿਓ ਬਾਕੀ ਹੋਰ ਵੀ ਫੋਟੋਆਂ ਲੱਗੀਆਂ ਹੋਣਗੀਆਂ ਹੋਰ ਵੀ ਚੋਣ ਨਿਸ਼ਾਨ ਹੋਣਗੇ ਉਹ ਦੇਖਿਓ ਹੀ ਨਾ ਭਰਾਵੋ ਜੇ ਕਿਤੇ ਉੱਧਰ ਦੇਖ ਲਿਆ ਅੱਖਾਂ 'ਚ ਕਾਲੀਆਂ ਮੋਤੀਆਂ ਉੱਤਰ ਸਕਦਾ ਪਰਾ ਐਡੇ ਭ੍ਰਿਸ਼ਟਾਚਾਰੀ ਨੇ ਪੱਕੀ ਨੇ ਦੇਖੋ ਇਹਨਾਂ ਨੂੰ ਜੀਕਾ ਜੀਕਾ ਬਸ ਸੋ ਵੀਰਾਂ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਦੱਸ ਦੋ ਕਿ ਜਦੋਂ ਲੋਕ ਆਮ ਲੋਕ ਜਿਹੜੇ ਜੇ ਉਹ ਫੈਸਲਾ ਕਰ ਲੈਂਦੇ ਨੇ ਫਿਰ ਉਹਦੇ ਮੂਰੇ ਕੋਈ ਤੂਫਾਨ ਨਹੀਂ ਖੜਦੇ ਫਿਰ ਵੱਡੇ ਵੱਡੇ ਫਿਰ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹੋਂਦੇ ਆ ਬੋਰਡ ਉਹ ਉਹਨਾਂ ਦੀ ਵੀ ਅੰਮੀ ਚੜੀ ਖਿਲ ਜਾਂਦੀਆਂ ਲੋਕਾਂ ਦੀ ਨੇੜੇ ਸਾਹਮਣੇ ਜਦੋਂ ਲੋਕਾਂ ਦੀ ਨੇੜੇ ਆ ਜਾਂਦੇ ਆ